ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੋਟੀ ਦੀ ਰੈਸਪੀ ਬਣਾਵਾਂਗੇ। ਰੈਸਪੀ ਨੂੰ ਆਪਾਂ ਬਚੀ ਹੋਈ ਰੋਟੀ ਤੋਂ ਵੀ ਬਣਾ ਸਕਦੇ ਹਾਂ ਤੇ ਤਾਜ਼ੀ ਰੋਟੀ ਤੋਂ ਵੀ ਬਣਾ ਸਕਦੇ ਹਾਂ। ਇੱਥੇ ਆਪਾਂ ਦੋ ਰੋਟੀਆਂ ਲਈਆਂ ਨੇ। ਇੱਥੇ ਆਪਾਂ ਦੋ ਤਾਜ਼ੀਆਂ ਰੋਟੀਆਂ ਲਈਆਂ ਨੇ। ਰੋਟੀ ਉੱਪਰ ਸੌਸ ਲਗਾਵਾਂਗੇ। ਇਹ ਰੋਟੀ ਦਾ ਬਹੁਤ ਹੀ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੋਏਗਾ। ਸਾਰੀ ਰੋਟੀ ਉੱਪਰ ਚੰਗੀ ਤਰ੍ਹਾਂ ਸੌਸ ਲਗਾ ਲਵਾਂਗੇ। ਇਹ ਰੋਟੀ ਤੇ ਟਾਕੋਜ਼ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਇਹ ਨਾਸ਼ਤਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਹੁਣ ਆਪਾਂ ਰੋਟੀ ਉੱਪਰ ਸੌਸ ਲਗਾ ਲਈ ਹੈ। ਰੋਟੀ ਉੱਪਰ ਆਲੂਆਂ ਵਾਲਾ ਮਸਾਲਾ ਲਗਾਵਾਂਗੇ। ਇਹ ਮਸਾਲੇ ਨੂੰ ਆਪਾਂ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖ ਲਿਆ ਸੀ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ। ਮਸਾਲੇ ਨੂੰ ਚੰਗੀ ਤਰ੍ਹਾਂ ਰੋਟੀ ਉੱਪਰ ਸੈੱਟ ਕਰ ਲਵਾਂਗੇ। ਰੋਟੀ ਉੱਪਰ ਚੰਗੀ ਤਰ੍ਹਾਂ ਇਸ ਨੂੰ ਲਗਾ ਲਵਾਂਗੇ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਇਸ ਉੱਪਰ ਥੋੜ੍ਹਾ ਜਿਹਾ ਚਿੱਲੀ ਫਲੈਕਸ ਪਾਵਾਂਗੇ। ਜੇਕਰ ਪਾਉਣਾ ਹੋਵੇ ਤਾਂ ਇਸ ਉੱਪਰ ਆਪਾਂ ਓਰੀਗੈਨੋ ਵੀ ਪਾ ਸਕਦੇ ਹਾਂ। ਹੁਣ ਸ਼ਿਮਲਾ ਮਿਰਚ ਰੱਖਾਂਗੇ। ਸ਼ਿਮਲਾ ਮਿਰਚ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟਿਆ ਹੈ। ਇਹ ਨਾਸ਼ਤਾ ਬਹੁਤ ਜਲਦੀ ਬਣ ਜਾਂਦਾ ਹੈ ਤੇ ਬਹੁਤ ਟੇਸਟੀ ਵੀ ਲੱਗਦਾ ਹੈ। ਹਰੀ ਮਿਰਚ ਲਗਾਵਾਂਗੇ। ਪਿਆਜ਼ ਲਗਾਵਾਂਗੇ। ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟਿਆ ਹੈ ਗੋਲ ਗੋਲ। ਟਮਾਟਰ ਰੱਖਾਂਗੇ। ਤੇ ਹੁਣ ਇਸ ਤਰੀਕੇ ਦੇ ਨਾਲ ਰੋਟੀ ਨੂੰ ਫੋਲਡ ਕਰ ਲਵਾਂਗੇ। ਰੋਟੀ ਤੋਂ ਹੀ ਬਹੁਤ ਹੀ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੁੰਦਾ ਹੈ। ਜੇਕਰ ਇਸ ਵਿੱਚ ਚੀਜ਼ ਲਗਾਉਣਾ ਹੋਵੇ ਤਾਂ ਆਪਾਂ ਚੀਜ਼ ਵੀ ਲਗਾ ਸਕਦੇ ਹਾਂ, ਪਰ ਅੱਜ ਆਪਾਂ ਇਸ ਨੂੰ ਸਿੰਪਲ ਹੀ ਬਣਾਵਾਂਗੇ। ਹੁਣ ਇਸ ਨੂੰ ਤਵੇ ਉੱਪਰ ਪਕਾਵਾਂਗੇ। ਇਸ ਲਈ ਤਵੇ ਉੱਪਰ ਥੋੜ੍ਹਾ ਜਿਹਾ ਘਿਓ ਪਾਵਾਂਗੇ।
ਬਟਰ ਪਾਉਣਾ ਹੋਵੇ ਤਾਂ ਆਪਾਂ ਬਟਰ ਵੀ ਪਾ ਸਕਦੇ ਹਾਂ। ਰੋਟੀ ਨੂੰ ਚੰਗੀ ਤਰ੍ਹਾਂ ਇਸ ਉੱਪਰ ਪਕਾ ਲਵਾਂਗੇ। ਕ੍ਰਿਸਪੀ ਹੋਣ ਤੱਕ ਇਸ ਨੂੰ ਪਕਾ ਲਵਾਂਗੇ। ਸਾਈਡਾਂ ਤੇ ਵੀ ਘਿਓ ਲਗਾਵਾਂਗੇ ਰੋਟੀ ਉੱਪਰ। ਸਾਈਡ ਚੇਂਜ ਕਰਕੇ ਇਸ ਨੂੰ ਪਕਾ ਲਵਾਂਗੇ। ਜੇ ਆਪਾਂ ਇਹ ਰੈਸਪੀ ਨੂੰ ਕਣਕ ਦੇ ਆਟੇ ਦੀ ਰੋਟੀ ਤੋਂ ਬਣਾਇਆ ਹੈ, ਜੇਕਰ ਆਪਾਂ ਬਣਾਉਣਾ ਹੋਵੇ ਤਾਂ ਆਪਾਂ ਇਸ ਨੂੰ ਮੈਦੇ ਦੀ ਰੋਟੀ ਤੋਂ ਵੀ ਬਣਾ ਸਕਦੇ ਹਾਂ। ਮੈਦੇ ਦੀ ਰੋਟੀ ਬਣਾ ਕੇ ਇਸ ਤਰ੍ਹਾਂ ਦੋਵਾਂ ਸਾਈਡਾਂ ਤੋਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਬਹੁਤ ਹੀ ਟੇਸਟੀ ਬਣੇਗਾ। ਇਸ ਉੱਪਰ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸੌਸ ਲਗਾ ਸਕਦੇ ਹਾਂ। ਬਹੁਤ ਹੀ ਜਲਦੀ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਟਾਕੋਸ ਬਣ ਕੇ ਤਿਆਰ ਨੇ, ਇਹਨਾਂ ਨੂੰ ਸਰਵ ਕਰ ਲਵਾਂਗੇ। ਟੋਮੈਟੋ ਸੌਸ ਦੇ ਨਾਲ ਇਸ ਨੂੰ ਸਰਵ ਕਰ ਲਵਾਂਗੇ। ਇਸ ਨੂੰ ਆਪਾਂ ਆਪਣੀ ਮਨਪਸੰਦ ਸੌਸ ਦੇ ਨਾਲ ਸਰਵ ਕਰ ਸਕਦੇ ਹਾਂ। ਰੈਸਪੀ ਬਣ ਕੇ ਤਿਆਰ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ।